ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਬਾਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਸ ਦੇ ਵਿੱਚ ਕੱਲ੍ਹ ਤੋਂ ਅਸੀਂ ਇਹ ਭਾਗ ਵਿਚਾਰ ਰਹੇ ਹਾਂ ਕਿ ਗੁਰਬਾਣੀ ਮੁਤਾਬਕ ਕਿਸ ਦੀ ਜਾਤ ਉੱਚੀ ਹੈ ਤੇ ਕਿਸ ਦੀ ਨੀਵੀਂ ਹੈ। ਮੈਂ ਕੱਲ੍ਹ ਬਹੁਤ ਵਿਸਥਾਰ ਦੇ ਵਿੱਚ ਇਹਦੇ ਬਾਰੇ ਗੱਲ ਕਰ ਚੁੱਕਾ, ਅੱਜ ਸੰਕੇਤਕ ਹੀ ਕਰਾਂਗਾ। ਇੱਥੇ ਉੱਚੀ ਜਾਤ ਦਾ ਮਤਲਬ ਇਹ ਹੈ ਕਿ ਕਿਹੜਾ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋਇਆ, ਵਰਨ ਵੰਡ ਦੇ ਭੇਦ ਤੋਂ ਬਾਹਰ ਨਿਕਲ ਕੇ ਕਿਹਨੂੰ ਅਸੀਂ ਉੱਚਾ ਕਹਿ ਸਕਦੇ ਹਾਂ, ਕਿਹਨੂੰ ਅਸੀਂ ਨੀਵਾਂ ਕਹਿ ਸਕਦੇ ਹਾਂ। ਡਿਟੇਲ ਕੱਲ੍ਹ ਮੈਂ ਬਹੁਤ ਵਿਸਥਾਰ ਨਾਲ ਆਪ ਦੇ ਵਿੱਚ ਵਿਚਾਰ ਚੁੱਕਾ। ਅੱਜ ਜਿਹੜਾ ਪਹਿਲਾ ਪ੍ਰਮਾਣ ਆਪ ਜੀ ਨਾਲ ਮੈਂ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਖਾਸ ਗੱਲ ਵੱਲ ਸਤਿਗੁਰੂ ਨੇ ਸਾਡਾ ਧਿਆਨ ਖਿੱਚਿਆ। ਮੇਰੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਐਸੇ ਜਨ ਵਿਰਲੇ ਜਗ ਅੰਦਰ ਪਰਖ ਖਜ਼ਾਨੇ ਪਾਇਆ, ਜਾਤ ਵਰਨ ਤੇ ਭਏ ਅਤੀਤਾ, ਮਮਤਾ ਲੋਭ ਚੁਕਾਇਆ। ਪਹਿਲੀ ਗੱਲ ਤੇ ਸਤਿਗੁਰ ਨੇ ਸਾਡਾ ਧਿਆਨ ਦਵਾਇਆ ਕਿ ਵਿਰਲੇ ਨੇ ਇਸ ਜੱਗ ਦੇ ਅੰਦਰ ਜਿਹੜੇ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋਏ ਨੇ। ਭਾਵ ਇੱਥੇ ਹੁਣ ਜਿਹੜਾ ਸ਼ਬਦੀ ਅਰਥ ਹੈ ਵੀ ਜਿਨ੍ਹਾਂ ਨੂੰ ਪਰਖ ਕੇ ਅਕਾਲ ਪੁਰਖ ਨੇ ਆਪਣੇ ਖਜ਼ਾਨੇ 'ਚ ਪਾ ਲਿਆ। ਜੇ ਇਹਦਾ ਤੱਤ ਸਮਝਣ ਦੀ ਕੋਸ਼ਿਸ਼ ਕਰੀਏ ਤੇ ਜਿਹੜੇ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋ ਗਏ ਨੇ, ਇੱਥੇ ਗੱਲ ਨਾਲ ਸਤਿਗੁਰ ਨੇ ਕਰਤੀ ਐਸੇ ਵਿਰਲੇ ਨੇ, ਫਿਰ ਉਹਨਾਂ ਦੀ ਅਵਸਥਾ ਕੀ ਬਣ ਜਾਂਦੀ ਹੈ? ਜਾਤ ਵਰਨ ਤੇ ਭਏ ਅਤੀਤਾ। ਆਹ ਜਿਹੜਾ ਬ੍ਰਾਹਮਣ ਦਾ ਬਣਾਇਆ ਹੋਇਆ ਜਾਤ ਵਰਨ ਦਾ ਸਿਸਟਮ ਹੈ ਨਾ, ਉਹ ਇਹ ਤੋਂ ਮੁਕਤ ਹੋ ਗਏ ਨੇ, ਉਹਨਾਂ ਦਾ ਵਹਿਮ ਹੀ ਖਤਮ ਹੋ ਗਿਆ। ਹੁਣ ਜਿਹੜੇ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋ ਗਏ, ਉਹਨਾਂ ਤੋਂ ਉੱਚਾ ਕੌਣ ਹੋ ਸਕਦਾ ਹੈ? ਔਰ ਉਹ ਹੋਏ ਜਿਹੜੇ ਇਸ ਭਰਮ ਜਾਲ ਤੋਂ ਮੁਕਤ ਹੋ ਗਏ, ਜਾਤ ਵਰਨ ਤੇ ਭਏ ਅਤੀਤਾ। ਔਰ ਦੂਸਰੀ ਗੱਲ, ਮਮਤਾ ਲੋਭ ਚੁਕਾਇਆ। ਮਮਤਾ ਦੇ ਖਿੱਚ ਤੋਂ ਵੀ ਮੁਕਤ ਹੋ ਗਏ ਤੇ ਮਾਇਆ ਦੀ ਮਮਤਾ ਤੋਂ ਵੀ ਮੁਕਤ ਹੋ ਗਏ। ਇਹ ਦੋਨੋਂ ਮਮਤਾ ਵੀ ਦੂਰ ਕਰ ਲਈ ਉਹਨਾਂ ਆਪਣੇ ਜੀਵਨ ਦੇ ਵਿੱਚੋਂ, ਤੇ ਮਾਇਆ ਵੀ ਤੇ ਮਮਤਾ ਵੀ ਦੋਨਾਂ ਤੋਂ ਨਿਰਲੇਪ ਹੋ ਗਏ। ਲੇਕਿਨ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਐਸੇ ਹੈਨ ਵਿਰਲੇ। ਸਾਨੂੰ ਸਿੱਖਾਂ ਨੂੰ ਤਾਂ ਉਹਨਾਂ ਵਿਰਲਿਆਂ 'ਚ ਹੀ ਹੋਣਾ ਚਾਹੀਦਾ ਹੈ, ਕਿਉਂਕਿ ਸਾਡਾ ਤਾਂ ਇਹ ਸਿਧਾਂਤ ਹੈ ਨਾ, ਜਿਨ੍ਹਾਂ ਨੂੰ ਇਹਦੇ ਬਾਰੇ ਭਰਮ ਜਾਲ ਹੈ, ਉਹ ਅਗਰ ਭਟਕ ਰਹੇ ਨੇ ਤੇ ਉਹ ਉਹਨਾਂ ਦੀ ਸੋਚ ਹੈ, ਉਹਨਾਂ ਦੀ ਵਿਚਾਰਧਾਰਾ ਹੈ। ਘੱਟੋ ਘੱਟ ਸਿੱਖ ਨੂੰ ਤਾਂ ਉਸ ਵਿਚਾਰਧਾਰਾ ਤੋਂ ਮੁਕਤ ਹੋਣਾ ਚਾਹੀਦਾ।
ਅੱਜ ਦਾ ਦੂਸਰਾ ਪ੍ਰਮਾਣ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਸਾਨੂੰ ਸਮਝਾਉਂਦੇ ਨੇ, ਪਤਤ ਪਵਿੱਤਰ ਲੀਏ ਕਰ ਆਪਣੇ, ਸਗਲ ਕਰਤ ਨਮਸਕਾਰੋ, ਬਰਨ ਜਾਤ ਕੋ ਪੂਛੈ ਨਾਹੀ, ਬਾਛੈ ਚਰਨ ਰਵਾਰੋ। ਗੱਲ ਉੱਥੇ ਵੀ ਉੱਪਰ ਵੀ ਉਹਨਾਂ ਦੀ ਹੋ ਰਹੀ ਸੀ ਜਿਹੜੇ ਜਿਨ੍ਹਾਂ ਨੂੰ ਅਕਾਲ ਪੁਰਖ ਨੇ ਆਪਣੇ ਦਰ ਤੇ ਪ੍ਰਵਾਨ ਕਰ ਲਿਆ, ਜਿਹੜੇ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋ ਗਏ। ਇੱਥੇ ਵੀ ਗੱਲ ਉਹਨਾਂ ਦੀ ਹੈ, ਲੇਕਿਨ ਇੱਥੇ ਫਰਕ ਕੀ ਹੈ? ਜਿਹੜੇ ਪਤਿਤ ਸਨ, ਕੁਰਾਹੇ ਪਏ ਹੋਏ ਸਨ, ਗਲਤ ਰਾਹ ਤੇ ਪਏ ਹੋਏ ਸਨ, ਉਹਨਾਂ ਨੇ ਵੀ ਸਤਿਗੁਰੂ ਨੇ, ਅਕਾਲ ਪੁਰਖ ਨੇ ਪਵਿੱਤਰ ਕਰ ਲਿਆ, ਕਰਕੇ ਆਪਣਾ ਬਣਾ ਲਿਆ। ਜਿਸ ਵੇਲੇ ਉਸ ਅਕਾਲ ਪੁਰਖ ਦੇ ਬਣ ਗਏ, ਜੀਵਨ ਦੇ ਵਿੱਚੋਂ ਗੰਦਗੀ ਸਾਫ਼ ਹੋ ਗਈ, ਨਿਰਮਲ ਜੀਵਨ ਹੋ ਗਿਆ, ਪਵਿੱਤਰ ਜੀਵਨ ਹੋ ਗਿਆ। ਪਵਿੱਤਰ ਕਰ ਲਏ ਨਾ, ਪਤਿਤ ਪਵਿੱਤਰ ਕਰ ਲਈਏ ਨੇ ਲੀਏ ਕਰ ਆਪਣੇ, ਤੇ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋ ਗਏ। ਫਿਰ ਸਾਰੇ ਸਮਾਜ ਦੇ ਵਿੱਚ ਸਤਿਕਾਰ ਹੈ, ਸਗਲ ਕਰਤ ਨਮਸਕਾਰੋ, ਫਿਰ ਸਾਰੇ ਉਹਨਾਂ ਦਾ ਸਤਿਕਾਰ ਕਰਦੇ ਨੇ। ਵਰਨ ਜਾਤ ਕੋ ਪੁੱਛੇ ਨਾਹੀ, ਫਿਰ ਉਹਨਾਂ ਦੀ ਕੋਈ ਇਹ ਨਹੀਂ ਪੁੱਛਦਾ ਤੇਰਾ ਕਿਹੜਾ ਵਰਨ ਹੈ, ਕਿਹੜੀ ਜਾਤ ਹੈ, ਬਲਕਿ ਉਹਨਾਂ ਦਾ ਇੰਨਾ ਮਾਣ ਵੱਧ ਜਾਂਦਾ ਹੈ, ਇਹਨਾਂ ਦਾ ਸਤਿਕਾਰ ਵੱਧ ਜਾਂਦਾ ਹੈ। ਬਾਛੈ ਚਰਨ ਗਵਾ ਰਵਾਰੋ, ਸਾਰੇ ਉਹਨਾਂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਨਾ ਚਾਹੁੰਦੇ ਨੇ। ਅੱਜ ਅਸੀਂ ਜਿਨ੍ਹਾਂ ਭਗਤ ਸਾਹਿਬਾਨ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਆਈ, ਕੀ ਉਹਨਾਂ ਦੇ ਕੋਈ ਜਾਤ ਜਾਂ ਵਰਨ ਕਰਕੇ ਉਹਨਾਂ ਦਾ ਸਤਿਕਾਰ ਕਰਨੇ ਆ? ਕਬੀਰ ਸਾਹਿਬ ਦਾ ਇਸ ਕਰਕੇ ਸਤਿਕਾਰ ਕਰਨੇ ਆ ਕਿਉਂਕਿ ਜੁਲਾਹਾ ਪਰਿਵਾਰ ਦੇ ਵਿੱਚੋਂ ਆਏ ਸਨ? ਨਹੀਂ, ਇਸ ਕਰਕੇ ਕਿਉਂਕਿ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋ ਗਏ। ਉਹਨਾਂ ਨੂੰ ਉਹ ਨਿਰਮਲ ਬਾਣੀ ਉਚਾਰਨ ਕੀਤੀ, ਉਹ ਨਿਰਮਲ ਗਿਆਨ ਉੱਥੋਂ ਪ੍ਰਾਪਤ ਹੁੰਦਾ ਹੈ ਜਿਹੜਾ ਕਿਸੇ ਦੇ ਵੀ ਜੀਵਨ 'ਚ ਇਨਕਲਾਬ ਲਿਆ ਸਕਦਾ ਹੈ। ਅਸੀਂ ਗੱਲ ਭਗਤ ਕਬੀਰ ਸਾਹਿਬ ਦੀ ਕਰ ਲਈਏ, ਭਗਤ ਰਵਿਦਾਸ ਸਾਹਿਬ ਜੀ ਦੀ ਕਰ ਲਈਏ, ਭਗਤ ਸੈਨ ਜੀ ਦੀ ਕਰ ਲਈਏ, ਕਿਸੇ ਵੀ ਭਗਤ ਸਾਹਿਬਾਨ ਜਿਨ੍ਹਾਂ ਨੂੰ ਭਾਰਤੀ ਸਮਾਜ ਨੇ, ਭਗਤ ਨਾਮਦੇਵ ਜੀ ਦੀ ਕਰ ਲਈਏ, ਜਿਹਨਾਂ ਨੂੰ ਭਾਰਤੀ ਸਮਾਜ ਨੇ ਨੀਵਾਂ ਕਿਹਾ, ਅੱਜ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਸ਼ੋਭਿਤ ਨੇ, ਸਾਰੇ ਉਹਨਾਂ ਅੱਗੇ ਮੱਥਾ ਟੇਕਦੇ ਨੇ। ਜਿਸ ਲਈ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਨੇ ਆ ਤੇ ਸਾਰੇ ਗੁਰੂ ਸਾਹਿਬਾਨ ਨੂੰ ਵੀ, ਸਾਰੇ ਭਗਤ ਸਾਹਿਬਾਨ ਨੂੰ ਵੀ, ਸਾਰਿਆਂ ਨੂੰ ਮੱਥਾ ਟੇਕ ਰਹੇ ਆ ਜਿਹਨਾਂ ਦੀ ਬਾਣੀ ਉਹਦੇ ਵਿੱਚ ਦਰਜ ਹੈ। ਉਹਨਾਂ ਦਾ ਸਤਿਕਾਰ ਕਿਸੇ ਜਾਤ ਵਰਨ ਕਰਕੇ ਨਹੀਂ, ਉਹਨਾਂ ਦਾ ਜੀਵਨ ਇਹੋ ਜਿਹਾ ਹੋਇਆ ਕਿ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋ ਗਏ। ਪ੍ਰਵਾਨ ਹੋ ਗਏ ਤਾਂ ਹੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੋ ਗਈ।
ਅੱਜ ਦਾ ਤੀਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਭਗਤਾਂ ਕੀ ਜਾਤ ਪਤ ਏਕੋ ਨਾਮ ਹੈ, ਆਪੇ ਲਏ ਸਵਾਰ, ਸਦਾ ਸਰਣਾਈ ਤਿਸ ਕੀ, ਜਿਉ ਭਾਵੈ ਤਿਉ ਕਾਰਜ ਸਾਰ। ਅੱਜ ਦੇ ਤਿੰਨੇ ਪ੍ਰਮਾਣ ਜਿਹੜੀ ਚੋਣ ਹੈ ਨਾ, ਮੈਂ ਇਸ ਹਿਸਾਬ ਨਾਲ ਕੀਤੀ ਹੈ ਕਿ ਜਿਹੜੇ ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੋਏ। ਕਿਸ ਕਰਕੇ ਪ੍ਰਵਾਨ ਹੋਏ? ਕਿਸੇ ਜ਼ਾਤ ਕਰਕੇ, ਕਿਸੇ ਵਰਨ ਕਰਕੇ ਨਹੀਂ। ਭਗਤਾਂ ਕੀ ਜਾਤ ਪਤ ਏਕੋ ਨਾਮ ਹੈ। ਉਹਨਾਂ ਦੀ ਤੇ ਜ਼ਾਤ ਵੀ ਉਹੀ ਹੈ ਤੇ ਉਹਨਾਂ ਦੀ ਪਤ ਵੀ ਉਹੀ ਹੈ, ਇੱਜ਼ਤ ਵੀ ਉਹੀ ਹੈ ਕਿ ਅਕਾਲ ਪੁਰਖ ਦਾ ਨਾਮ। ਜਿਹੜੇ ਉਹਦੇ ਦਰ ਦੇ ਭਗਤ ਬਣ ਗਏ, ਜਿਹੜੇ ਉਹਦੀ ਭਗਤੀ 'ਚ ਲੱਗ ਗਏ, ਉਹ ਇਸ ਭਰਮ ਜਾਲ ਤੋਂ ਹੀ ਮੁਕਤ ਹੋ ਗਏ। ਉਹਨਾਂ ਦੇ ਮਨ ਦੇ ਵਿੱਚੋਂ ਇਹ ਵਿਚਾਰਧਾਰਾ ਹੀ ਖਤਮ ਹੋ ਗਈ, ਇਹ ਸੋਚ ਹੀ ਖਤਮ ਹੋ ਗਈ। ਨਾ ਕਿਸੇ ਉੱਚੀ ਜ਼ਾਤ ਦਾ ਮਾਨ ਰਿਹਾ ਤੇ ਨਾ ਕਿਸੇ ਨੀਵੀਂ ਜ਼ਾਤ ਦੀ ਹੀਨਤਾ ਰਹੀ ਮਨ ਦੇ ਵਿੱਚ। ਉਹ ਸੋਚ ਤੋਂ ਉੱਪਰ ਉੱਠ ਕੇ ਇੱਕ ਅਕਾਲ ਪੁਰਖ ਨਾਲ ਜੁੜ ਗਏ, ਉਹਦੇ ਹੋ ਗਏ ਬਸ। ਭਗਤਾਂ ਕੀ ਜਾਤ ਪਾਤ ਇੱਕੋ ਨਾਮ ਹੈ, ਆਪੇ ਲਏ ਸਵਾਰ। ਔਰ ਜਿਸ ਵੇਲੇ ਉਹਦੇ ਹੋ ਜਾਈਏ ਤਾਂ ਅਕਾਲ ਪੁਰਖ ਆਪ ਹੀ ਸੋਹਣਾ ਬਣਾ ਦਿੰਦਾ। ਫਿਰ ਉਹਨਾਂ ਨੇ ਆਪ ਹੀ ਸਵਾਰ, ਉਹਨਾਂ ਨੂੰ ਆਪ ਹੀ ਸਵਾਰ ਲੈਂਦਾ, ਉਹਨਾਂ ਦੇ ਜੀਵਨ ਦੇ ਵਿੱਚ ਆਪ ਹੀ ਇਨਕਲਾਬ ਲਿਆ ਦਿੰਦਾ ਹੈ, ਆਪ ਹੀ ਉਹਨਾਂ ਦੇ ਜੀਵਨ ਦੇ ਨਿਰਮਲ ਕਰਮ ਕਰ ਦਿੰਦਾ ਹੈ। ਸਦਾ ਸਰਨਾਈ ਤਿਸ ਕੀ, ਬਸ ਉਹਦੀ ਸ਼ਰਨ ਦੇ ਵਿੱਚ ਰਹੀਏ। ਜੇ ਉਹਦੀ ਸ਼ਰਨ ਦੇ ਵਿੱਚ ਆ, ਫਿਰ ਨਾ ਕੋਈ ਸੰਸਾ, ਨਾ ਕੋਈ ਚਿੰਤਾ, ਕਿਉਂਕਿ ਸਭ ਕੁਝ ਤੇ ਉਹਦੇ ਹੁਕਮ 'ਚ ਹੋ ਰਿਹਾ। ਸਦਾ ਸਰਨਾਈ ਤਿਸ ਕੀ, ਜਿਉ ਭਾਵੈ ਤਿਉ ਕਾਰਜ ਸਾਰ। ਜਿਵੇਂ ਉਹਨੂੰ ਚੰਗਾ ਲੱਗਦਾ ਹੈ, ਉਹ ਉਸ ਤਰ੍ਹਾਂ ਸਾਡੇ ਸਾਰੇ ਕਾਰਜ ਪੂਰੇ ਕਰ ਦਿੰਦਾ, ਸਾਡੇ ਜੀਵਨ ਨੂੰ ਸਵਾਰ ਦਿੰਦਾ, ਸਾਡੇ ਜੀਵਨ ਨੂੰ ਸ਼ਿੰਗਾਰ ਦਿੰਦਾ ਗੁਣਾਂ ਦੇ ਨਾਲ। ਆ ਭਰਮ ਜਾਲ ਜਿਹੜਾ ਸਾਡੇ ਜੀਵਨ ਚੋਂ ਟੁੱਟ ਜਾਂਦਾ। ਬਾਣੀ ਨੇ ਇੱਕ ਫੈਸਲਾ ਦੇ ਦਿੱਤਾ, ਉੱਚਾ ਉਹ ਹੈ ਜਿਹਦਾ ਜੀਵਨ ਉੱਚਾ ਹੋ ਗਿਆ, ਕਿਸੇ ਜਾਤ ਵਰਨ ਕਰਕੇ ਨਹੀਂ, ਪਵਿੱਤਰ ਕਰਮਾਂ ਦੇ ਕਰਕੇ, ਉਸ ਅਕਾਲ ਪੁਰਖ ਦੇ ਚਰਨਾਂ ਨਾਲ ਜੁੜਨ ਕਰਕੇ, ਉਸ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਲਿਆਉਣ ਕਰਕੇ ਉੱਚਾ ਹੈ, ਕਿਸੇ ਜਾਤ ਵਰਨ ਕਰਕੇ ਨਹੀਂ। ਆਪਾਂ ਇਸ ਵਿਸ਼ੇ ਤੇ ਥੋੜ੍ਹੀ ਜਿਹੀ ਵਿਚਾਰ ਹੋਰ ਕਰਾਂਗੇ ਅਜੇ। ਇਹ ਭਾਗ ਅੱਜ ਪੂਰਨ ਹੈ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।